ਹਾਂਜੀ, ਪਿੰਡ ਫੂਲੇ ਵਾਲੇ ਤੋਂ ਅੱਜ ਫੇਰ ਇੱਕ ਕਿਸਾਨ ਪਸ਼ੂ ਪਾਲਕ ਪੇਜ ਦੇ ਉੱਤੇ ਪਾ ਰਹੇ ਹਾਂ ਵੀਡੀਓ। HF ਗਾਂ, 78143 22981 ਬਾਈਆਂ ਦਾ ਨੰਬਰ ਆ, ਸਕਰੀਨ ਤੇ ਆ ਰਿਹਾ, ਇਹ ਤੇ ਫੋਨ ਲਾ ਲਿਓ। ਬਹੁਤ ਹੀ ਚੰਗੇ ਥਣ ਹਵਾਨੇ ਵਾਲੀ, ਚੰਗੇ ਕੱਦ ਕਾਠ ਵਾਲੀ ਗਾਂ ਗੀ HF, ਦੂਜਾ ਸੂਆ ਸੂਣ ਵਾਲੀ ਆ ਇਹ। ਚੰਗਾ ਥਣ ਲੇਵਾ, ਬਹੁਤ ਵਧੀਆ ਕੱਦ ਕਾਠ, ਸੰਭੀ ਪਲੀ ਵਧੀਆ, ਚਾਰੇ ਪਾਸਿਓਂ ਠੰਡੀ ਸੀਲ ਆ। ਹੱਥ ਫੇਰ ਕੇ ਵਿਖਾ ਦਿੰਦਾ ਤੁਹਾਨੂੰ, ਬਹੁਤ ਚੰਗੀ ਆ ਇਹ। ਕਿਸੇ ਭਰਾ ਨੂੰ ਪਸੰਦ ਆਉਂਦੀ ਹੈ ਤਾਂ ਸਕਰੀਨ ਤੇ ਨੰਬਰ ਆ ਰਿਹਾ, ਉਹ ਤੇ ਸੰਪਰਕ ਕਰ ਸਕਦੇ ਹੋ। ਸੇਵਾ ਦੇ ਨਾਲ ਬਾਈ ਕਹਿੰਦੇ ਸਾਡੇ ਕੋਲੇ 28 ਤੋਂ 30 ਲੀਟਰ ਦੁੱਧ ਕੱਢਿਆ ਤੇ ਹੁਣ 35 ਲੀਟਰ ਦੀ ਗਾਰੰਟੀ ਹੈ। ਚੰਗੀ ਸਾਂਭ ਸੰਭਾਲ ਤੇ ਸੇਵਾ ਦੇ ਨਾਲ ਦੁੱਧ ਤਾਂ ਦੇਣਾ ਇਹਨੇ। ਸੋ ਵੇਖ ਸਕਦੇ ਹੋ, ਤੋਰ ਕੇ ਵਿਖਾਤੀ ਤੁਹਾਨੂੰ। ਥਣ ਲੇਵਾ ਚੰਗਾ ਹੈ, ਹਜੇ 15 ਕੁ ਦਿਨਾਂ ਦੀ ਕੱਚੀ ਹੈ। ਕਿਸੇ ਭਰਾ ਨੂੰ ਪਸੰਦ ਆਉਂਦੀ ਹੈ, ਪਿੰਡ ਫੂਲੇਵਾਲਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ, ਨੇੜੇ ਭਾਈ ਰੂਪਾ ਢਵਾਲੀ ਇਹ ਪੈ ਗਏ ਪਿੰਡ, ਤਾਂ ਸਕਰੀਨ ਤੇ ਨੰਬਰ ਆ ਰਿਹਾ 78143 22981 ਬਾਈਆਂ ਦਾ ਨੰਬਰ ਹੈ ਮਾਲਕਾਂ ਦਾ। ਜਾਇਜ਼ ਜਿਹੇ ਰੇਟ 'ਚ ਹੀ ਬਾਈ ਕਹਿੰਦਾ ਦੇ ਦਿਆਂਗੇ। ਫੋਨ ਨੰਬਰ ਤੇ ਪੁੱਛ ਸਕਦੇ ਹੋ ਕੀ ਰੇਟ ਆ, ਕੀ ਲੈਣ ਦੇਣ ਹੈ। ਸਾਰੇ ਭਰਾਵਾਂ ਦਾ ਧੰਨਵਾਦ ਸਾਡੇ ਨਵੇਂ ਚੈਨਲ ਦੇ ਨਾਲ ਜੁੜਨ ਲਈ।